ਸਤਿ ਸ਼੍ਰੀ ਅਕਾਲ ਦੋਸਤੋ ਅੱਜ ਫਿਰ ਆਪਾਂ ਚੱਲਾਗੇ ਮਾਰਕੀਟ ਦੇ ਵਿੱਚ ਤੇ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਕਿਹੜੇ-ਕਿਹੜੇ ਆਊਟਲੈਟ ਨੇ ਤੇ ਕਿੱਥੇ ਕੀ ਕੁਝ ਮਿਲਦਾ ਹੈ ਉਹ ਤੁਹਾਨੂੰ ਦਿਖਾਵਾਂਗੇ ਇੰਡੀਆ ਦਾ ਕੀ ਕੁਝ ਇੱਥੇ ਕਿੰਨੇ ਦਾ ਮਿਲਦਾ ਹੈ ਉਹ ਵੀ ਤੁਹਾਨੂੰ ਅੱਜ ਜਾਣਕਾਰੀ ਸਾਂਝੀ ਕਰਾਂਗੇ ਦੇਖਦੇ ਰਹੋ ਇਹ ਅੱਜ ਦਾ ਬਲੌਗ ਸੋ ਲੋ ਵੀ ਦੋਸਤੋ ਆਪਾਂ ਮਾਰਕੀਟ ਦੇ ਤੁਹਾਨੂੰ ਨਜ਼ਾਰੇ ਦਿਖਾ ਰਹੇ ਆ ਮਾਰਕੀਟ ਜਿਹੜੀ ਬਿਲਕੁਲ ਹੀ ਲੱਗਦਾ ਹੀ ਨਹੀਂ ਵੀ ਇੱਥੇ ਆਪਾਂ ਪੰਜਾਬ ਤੋਂ ਬਾਹਰ ਆ ਕੈਨੇਡਾ ਦੇ ਵਿੱਚ ਆ ਬਸ ਸਫਾਈ ਕਰਕੇ ਲੱਗਦਾ ਇੱਕ ਵਧੀਆ ਚੀਜ਼ ਤੁਹਾਨੂੰ ਦਿਖਾ ਰਹੇ ਆ ਇੱਥੇ ਖਾਲਸਾ ਕ੍ਰੈਡਿਟ ਜ ਇਹ ਬੈਂਕ ਹੈ ਜੀ ਆਪਣੇ ਪੰਜਾਬ ਤੋਂ ਅੱਜ ਤੱਕ ਕੋਈ ਖਾਲਸਾ ਦੇ ਨਾਮ ਤੇ ਬੈਂਕ ਖੁੱਲਿਆ ਨਹੀਂ ਲੇਕਿਨ ਕੈਨੇਡਾ ਦੀ ਧਰਤੀ ਦੇ ਉੱਤੇ ਖਾਲਸੇ ਨੇ ਬੈਂਕ ਜਰੂਰ ਖੋਲ ਲਏ ਆ ਸੋ ਹੁਣ ਆਪਾਂ ਤੁਰ ਰਹੇ ਆ ਮਾਰਕੀਟ ਦੇ ਵਿੱਚ ਠੀਕ ਹੈ ਜੀ ਜਿੱਥੇ ਇਹਨਾਂ ਨੂੰ ਵੀ ਲੋਕਾਂ ਨੂੰ weight lose ਕਰਨ ਦੀ ਲੋੜ ਪੈਂਦੀ ਆ ਤੇ ਖੁੱਲ੍ਹੇ ਖਾਤਾ weight lose ਕਲੀਨਿਕ ਇਹ ਕੀ ਹੈ ਜੀ ਅੱਛਾ ਇਹ ਜਿਹੜੇ ਬੋਡੀ ਮ사ਜ ਕਰਾਉਣ ਦੇ ਛੁਕ ਨੇ ਜੀ ਉਹਨਾਂ ਵਾਸਤੇ ਆ ਉਹ ਵੀ ਇੱਥੇ ਅਵੇਲੇਬਲ ਆ ਡਾਲਰ ਲੇਕਿਨ ਲੱਗਦਾ 50 ਤੋਂ 55 ਬਾਕੀ ਕੁਛ ਨਹੀਂ ਇਹ ਚੀਜ਼ ਆਪਾਂ ਦਿਖਾਉਣੀ ਨਹੀਂ ਜਿਹੜੀ ਅੱਧਾ ਦੁਕਾਨ ਆ ਬਾਈ ਜੀ ਜਾ ਰਹੇ ਤੇ ਕੋਲ ਨੂੰ ਦੇਖ ਲਾ ਬਾਬੇ ਹੈ ਪਿੰਡ ਵਾਲੇ ਉਹ ਉੱਧਰ ਬਈ ਐਮਐਲਏ ਆ ਇੱਥੋਂ ਦਾ ਐਮਐਲਏ ਦਾ ਦਫਤਰ ਦੇਖ ਲਓ ਭਾਈ ਉਹ ਦੇਖੋ ਲਿਖਿਆ ਹੋਇਆ ਹੈਰੀ ਬੈਂਸ ਐਮਐਲਏ ਹੁਣ ਇਹ ਨਹੀਂ ਪਤਾ ਵੀ ਇਹ ਬੈਂਸ ਭਰਾ ਆਪਣੇ ਲੁਧਿਆਣੇ ਵਾਲੇ ਉਹਨਾਂ ਦਾ ਕੋਈ ਹੈਗਾ ਆ ਪੰਜਾਬੀ ਫਾਰਮੇਸੀ ਵੀ ਮਿਲ ਗਈ ਭਾਈ ਇੱਥੇ ਆ ਦੇਖੋ ਇਹ ਪੰਜਾਬੀ ਫਾਰਮੇਸੀ ਆ ਫਾਰਮੇਸੀ ਰਿਲੇਟਡ ਦਵਾਈਆਂ ਜਿਹੜੀਆਂ ਇਤੋਂ ਮਿਲ ਜਣੀਆਂ ਪੰਜਾਬੀ ਵਾਲੀਆਂ ਸਾਰੀਆਂ ਹੀ ਠੀਕ ਹੈ ਜੀ ਹੁਣ ਆਪਾਂ ਅੱਗੇ ਕੇ ਚੱਲਦੇ ਨੂੰ ਦੇਖੀ ਚੱਲੋ ਵੀ ਤੁਹਾਨੂੰ ਕੀ ਆ ਦਿਖਾਣੇ ਆ ਆਲਾ ਗੱਡੀ ਆ ਕਿਆ ਇਹ ਦੱਸੀ ਜਰਾ ਕਿਆ ਇਹ ਕਿਹੜੀ ਗੱਡੀ ਹੈ ਲਾਲ ਗੱਡੀ ਕਹਿੰਦਾ ਠੀਕ ਹੈ ਜੀ ਮਸਟਾਂਗ ਹੈ ਆਹ ਮਸਟਾਂਗ ਕਹਿ ਰਿਹਾ ਕਹਿੰਦਾ ਮਸਟਾਂਗ ਆਇਆ ਤਾਂ ਬਸ ਜਦੋਂ ਦਾ ਆਇਆ ਨਾ ਆ ਡਾਕਟਰ ਨਰਿੰਦਰ ਸੇਖੋਂ ਡਾਕਟਰ ਡਾਕਟਰ ਨਰਿੰਦਰ ਸਿੰਘ ਸੇਖੋਂ ਅ ਸਕਾਟ ਹਿੱਲ ਪੀਜ ਆ ਗਿਆ ਬਾਈ ਇੱਥੇ ਇਹਨਾਂ ਦੇ ਪੀਜੇ ਬੜੇ ਅਜੀਬ ਹੁੰਨੇ ਆ ਬਸ ਕਿਆ ਗਈ ਇਹ ਜੱਪ ਖਾ ਕੇ ਗਿਆ ਹੋਣਾ ਅਜੀਬ ਹੁੰਨੇ ਆ ਕਹਿੰਦਾ ਇਹ ਬਾਈ ਸਾਨੂੰ ਕਦੋਂ ਦਾ ਦਿਖ ਰਿਹਾ ਜਦੋਂ ਦੇ ਅਸੀਂ ਆ ਰਹੇ ਆ ਨਾ ਉਦੋਂ ਦਾ ਹੀ ਇਹ ਦਿਖ ਰਿਹਾ ਹੈ ਇਹ ਨਹੀਂ ਪਤਾ ਵੀ ਇਹਨੂੰ ਕੋਈ ਦਿੱਕਤ ਆ ਜਾਂ ਕੀ ਹੈ ਪੱਥਰ ਪੱਥਰ ਜਗ ਜਗ ਕੇ ਬਸ ਆਲਾ ਤੜੇ ਝਿੱਟੀ ਜਾਂਦਾ ਮੈਨੂੰ ਲੱਗਦਾ ਨਾ ਕੁਛ ਬਸ ਇਹ ਘੈਂਟਿਆ ਬੰਦਾ ਇਹ ਇਹ ਰੱਬ ਦਾ ਬੰਦਾ ਆਇਆ ਕੋਈ ਲਓ ਜੀ ਇਸ ਤੋਂ ਬਾਅਦ ਹਰ ਉਹ ਇੱਥੇ ਵੀ ਆ ਗਏ ਜੀ ਹਰ ਕਿਸਮ ਦੇ ਦਰਦ ਦਾ ਕਮਰ ਪਿੱਠ ਮੋਢੇ ਗਰਦਨ ਦਰਦ ਮਾਲਿਸ਼ ਕਰਵਾਓ ਇੱਥੇ ਆ ਕੇ ਕਹਿੰਦੇ 10 ਡਾਲਰ ਦੇ ਕੇ ਜਾਓ ਬਸ ਠੀਕ ਹੈ ਚੱਲ ਇਹ ਡੀਐਚਐਲ ਦਾ ਦਫਤਰ ਹੈ ਜੀ ਨਾ ਡੀਐਚਐਲ ਕਿਤੇ ਹੈ ਬਾਈ ਨੀਚੇ ਲਿਖਿਆ ਹੋਤੋ ਅੱਛਾ ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ ਕਿਧਰੇ ਨੂੰ ਠੀਕ ਆ ਜੀ ਆਗੇ ਦੂਸਰੀ ਲੇਨ ਆ ਗਈ ਦੂਸਰੀ ਲੇਨ ਦੇ ਵਿੱਚੋਂ ਪਹੁੰਚੇ ਆਪਾਂ ਕਿਤੇ ਜੀ ਇਹ ਡੈਂਟਲ ਕਲੀਨਿਕ ਆ ਬਾਈ ਇੱਥੇ ਕਹਿੰਦੇ ਸਭ ਤੋਂ ਮਹਿੰਗਾ ਜਿਹੜਾ ਕੰਮ ਆਣਾ ਜੇ ਕੋਈ ਕਨੇਡਾ ਬਾਈ ਆਉਣਾ ਚਾਹੁੰਦਾ ਤਾਂ ਕਹਿੰਦੇ ਪਹਿਲਾਂ ਆਪਣੇ ਦੰਦ ਦੰਦ ਚੰਗੀ ਤਰ੍ਹਾਂ ਚੈੱਕ ਕਰਾ ਕੇ ਆਓ ਇਹ ਧੰਦਾ ਦਾ ਖਰਚਾ ਬਹੁਤ ਆ ਇੱਥੇ ਨਹੀਂ ਮੈਂ ਤਾਂ ਡੈਂਟਲ ਕਿਹਾ ਡੈਂਟਲ ਆ ਡੈਂਟਲ ਦਾ ਕਿਹਾ ਵੈਟਰਨਰੀ ਨਹੀਂ ਕਿਹਾ ਵੈਟਰਨਰੀ ਤਾਂ ਹੋਰ ਕੋ ਜੈ ਇਹ ਲਿਖ ਰਹੇ ਆ ਜੀ ਕਹਿੰਦੇ ਬਿਊਟੀਫੁਲ ਸਮਾਈਲਸ ਸਟਾਰਟ ਹੇਅਰ ਇਸ ਤੋਂ ਬਾਅਦ ਕਹਿੰਦੇ ਖੁਸ਼ ਹੋਣਾ ਸਟਾਰਟ ਹੋ ਜੰਨੇ ਆ ਇਹ ਨਹੀਂ ਪਤਾ ਵੀ ਇਹ ਵੀ ਦੰਦਾ ਦਾ ਹੀ ਆਣਾ ਹੈ ਦੰਦਾ ਦਾ ਹੀ ਹੈ ਇਹ ਜੋ ਆਕ ਆਪਣੇ ਜਿਹੜੇ ਆਪਾਂ ਇੱਥੇ ਆਏ ਹੋਏ ਆ ਠੀਕ ਹੈ ਜੀ ਤੇ ਚੱਲੀ ਚੱਲਦੇ ਆਂ ਬਸ ਅੱਗੇ ਅੱਗੇ ਇਹ ਕੋਈ ਪ੍ਰਾਪਰਟੀ ਡੀਲਰ ਵੀ ਆਪਣੇ ਬੈਠੇ ਆ ਬਾਕੀ ਇੱਥੇ ਲਓ ਜੀ ਇੱਥੇ ਨਾ ਆਹ ਲਾਈਟ ਜੀ ਹੋ ਜਾਂਦੀ ਆ ਸਾਹਮਣੇ ਤੁਹਾਨੂੰ ਸਿਗਨਲ ਵੀ ਦਿਖਾ ਦਿੰਨੇ ਆ ਲਓ 10 ਪੁਆਇੰਟ ਰਹਿ ਕੇ ਕਹਿੰਦੇ ਤੇ ਜਦੋਂ ਤੁਸੀਂ ਇੱਥੇ ਆਉਣਾ ਹੁੰਦਾ ਤਾਂ ਇਹਨੂੰ ਇੱਕ ਸਵਿੱਚ ਜੀ ਦੱਬਣੀ ਹੁੰਦੀ ਆ ਸਵਿੱਚ ਦੱਬ ਕੇ ਤੁਹਾਡੇ ਬਾਅਦ ਤੇ ਲਾਈਟ ਗ੍ਰੀਨ ਹੋ ਜਾਂਦੀ ਆ ਬਸ ਫਿਰ ਤੁਸੀਂ ਨਿਕਲ ਸਕਦੇ ਆ ਆ ਬਾਬਾ ਜੀ ਕੋਰ ਆ ਰਹੇ ਆ ਬਾਬਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਇੱਕ ਜੀ ਜ਼ਰੂਰ ਦੇਖਣ ਨੂੰ ਮਿਲਦੀ ਐ ਇੱਥੇ ਹਣਾ ਕਿਉਂ ਵੀ ਜਿਹੜੇ ਬਾਹਰ ਵਾਲੇ ਵੀ ਇੱਥੇ ਆਏ ਮੈਂ ਆਪਣੇ ਪੰਜਾਬ ਵਾਲੇ ਮਿਲਦੇ ਜ਼ਰੂਰ ਖੁਸ਼ ਹੋ ਗਏ ਸਾਰੇ ਪੰਜਾਬ ਦੇ ਇੱਕ ਦੂਸਰੇ ਨੂੰ ਦੇਖ ਕੇ ਸਾਰੇ ਮੱਥੇ ਤਿਆੜੀਆਂ ਪਾਉਂਦੇ ਆ ਇੱਥੇ ਆ ਕੇ ਖੁਸ਼ ਹੁੰਦੇ ਆ ਵੀ ਲੋਜੀ ਨਾਲ ਦੇ ਮਿਲ ਗਏ ਇੱਧਰ ਬਾਈ ਕਿਹਾ ਕੁਝ ਮਿਲਦਾ ਹੈ ਇੱਧਰ ਵੀ ਕੋਈ ਗਦਾਮ ਜਾਈ ਆ ਆਪਣੇ ਜਿਵੇਂ ਇੱਕ ਨਾਰਥ ਕੰਟਰੀ ਮਾਲ ਨੂੰ ਦੇਖ ਕੇ ਖੁਜੋਈ ਜਾਂਦੇ ਆ ਜਾਂ ਉਹ 67 ਸੈਕਟਰ ਵਾਲਾ ਮਾਲ ਹੈ ਇੱਥੇ ਪਲ-ਪਲ ਦੇ ਉੱਤੇ ਮਾਲ ਹੈ ਆ ਜਿਹੜਾ ਆਪਾਂ ਛੱਡ ਗਏ ਇਹ ਵੀ ਇੱਕ ਮਾਲ ਆ ਅੰਦਰ ਕਿਸ਼ਕ ਤੇ ਬਹੁਤ ਜ਼ਿਆਦਾ ਹੈ ਪਰ ਹੈ ਇਹ ਆ ਵੀ ਹਾਰੀ ਕੇ ਏਰੀਆ 'ਚ ਨਹੀਂ ਹੈਗੇ ਕੁਛ ਕੇ ਏਰੀਆ ਦੇ ਵਿੱਚ ਹੈ ਉਸ ਤੋਂ ਬਾਅਦ ਤੁਹਾਨੂੰ ਲੰਮਾ ਸਫ਼ਰ ਕਰਨਾ ਪੈਂਦਾ ਫੇਰ ਜਾ ਕੇ ਮਿਲਦਾ ਹੈ ਸਾਡੇ ਘਰ ਦੇ ਲੱਗੇ ਹੀ ਆ ਜਿੱਥੇ ਕਮਰਾ ਲੈ ਆ ਡੋਲਰ ਆਮਾ ਉਹਦੇ ਨੇੜੇ ਤੇੜੇ ਜਿਹੀ ਹੈ ਅੱਜ ਆਪ ਨੂੰ ਡੋਲਰ ਆਮਾ ਮਿਲਿਆ ਉੱਥੇ ਕਹਿੰਦੇ 1 ਤੋਂ ਲੈ ਕੇ 2-3 ਡਾਲਰ ਤੱਕ ਸਾਰੀਆਂ ਚੀਜ਼ਾਂ ਮਿਲਦੀਆਂ ਜਿਆਦਾ ਮੈਂ ਕਹਿੰਦੀ ਮਤਲਬ ਇਹ ਗੱਲ ਵੀ 180 ਰੁਪਏ ਜਿਹੜੀ ਆਪਣੀ ਚਾਹ ਪੁੰਨੀ ਆ ਆਪਣੇ ਮਿਲ ਜਾਂਦੀ ਆ 20-25 ਰੁਪਏ ਦੀ ਉਹ 3 ਡਾਲਰ ਦੀ ਮਿਲ ਜਾਂਦੀ ਆ ਇੱਥੇ ਤੇ 300 ਰੁਪਏ ਉਹ ਆਹ ਅੱਜ ਆਪ بڑا ਖੁਸ਼ ਹੋ ਕੇ ਆਇਆ ਤਾਂ ਵੀ ਮੈਂ ਜਾਣਾ ਹੈ ਕੁਝ ਲੈ ਕੇ ਆਉਂਗਾ ਪਰ ਹੁਣ ਵਿਚਾਰਾ ਇੱਥੇ ਤੇ ਚਾਹੇ ਲੈ ਕੇ ਜਾ ਰਿਹਾ ਹੈ ਹਾਂ ਬਸ ਚਾਹ ਚਾਹ ਚਤੁਰਿਆ ਫਿਰਦਾ ਅੱਗੇ ਅੱਗੇ ਹੈ ਆ ਦੇਖੋ ਇਹਦਾ ਪੂਰਾ ਘੋੜਾ ਦਾ ਟੰਗਿਆ ਹੋਇਆ ਕੁਝ ਇਹ ਨਹੀਂ ਪਤਾ ਵੀ ਇਹਦੇ ਪਰ ਚੜਦੇ ਕਿਵੇਂ ਹੋਣੇ ਆ ਘੁੰਮਦਾ ਕਿਵੇਂ ਹੋਣਾ ਇਹ ਦਵੋ ਚੜ ਜੇਗਾ ਦੇ ਉੱਪਰ ਆ ਬੈਠਣ ਵਾਤੇ ਬਣਾਤੇ ਗੋਲ ਚੱਕਰ ਜਾ ਲੋਹੇ ਵਾਲਾ ਘੱਟ ਬੈਂਚ ਮਿਲਦੇ ਇੱਥੇ ਜ਼ਿਆਦਾਤਰ ਨਾਲ ਲੱਕੜ ਦੇ ਯੂਜ਼ ਕੀਤੀ ਹੋਈ ਇਹਨਾਂ ਨੇ ਲੋਹਾ ਤਾਂ ਕਦੇ ਚੱਲ ਇੱਥੇ ਆਹ ਥੋੜਾ ਏਰੀਆ ਇਸ ਤਰ੍ਹਾਂ ਦਾ ਤਾਂ ਕਰਕੇ ਲਾਤੇ ਨਹੀਂ ਤਾਂ ਕਿਤੇ ਵੀ ਬੱਸ ਸਟੈਂਡ ਤੇ ਚਲੇ ਜਾਓ ਕਿਤੇ ਵੀ ਸਾਈਡ ਤੇ ਚਲੇ ਜਾਓ ਸਾਰੇ ਲਾਇਸੈਂਸ ਰਿਕਵਰ ਇੱਥੇ ਸ਼ਾਪਿੰਗ ਕਰਨ ਲਈ ਤੁਹਾਨੂੰ ਲਾਇਸੈਂਸ ਦੀ ਲੋੜ ਹੈ ਲਾਇਸੈਂਸ ਜੇ ਤੁਹਾਡੇ ਕੋਲ ਹੈਗਾ ਭਾਈ ਤਾਂ ਤੁਸੀਂ ਇੱਥੇ ਸ਼ਾਪਿੰਗ ਕਰ ਸਕਦੇ ਨਹੀਂ ਕਹਿੰਦੇ ਅੰਦਰ ਵੀ ਨਾ ਬੜੋ ਬਾਰੋ-ਬਾਰੋ ਮੁੜ ਜਾਓ ਓ ਫਿੱਡੋ ਆ ਗਿਆ ਡੋਲਰ ਕੋਲ ਜਾ ਕੇ ਆਉਣੇ ਆ ਰੋਜਰ ਵੀ ਹੈਗਾ ਉੱਥੇ ਇਹ ਕੰਪਨੀ ਐ ਜਿਹੜੀਆਂ ਨਾ ਮੋਬਾਈਲ ਨੈਟਵਰਕ ਕੰਪਨੀਆਂ ਨੇ ਉਹ ਨੇ ਫਿਰ ਡੋ ਰੋਜਰ ਜੇ ਉਹ ਚਲੋ ਜੀ ਉਸ ਤੋਂ ਡੋਲਰ ਆਮਾ ਜਿਹੜਾ ਸਾਹਮਣੇ ਦਿਖ ਰਿਹਾ ਹੈ ਇਹਦੇ ਅੰਦਰ ਚਲਦੇ ਹਾਂ ਅੰਦਰ ਦੇਖ ਕੇ ਆਉਣੇ ਵੀ ਕਿਆ ਖੁਸ਼ ਹੈ ਲੋ ਵੀ ਆਪਾਂ ਡੋਲਰ ਆਮਾ ਦੇ ਅੰਦਰ ਆ ਗਏ ਤੇ ਦੇਖੋ ਸਾਰਾ ਕੁਝ ਮਿਲਦਾ ਹੈ ਸਭ ਕੁਝ ਇਹ ਮੈਟ ਆ ਗਏ ਇਧਰ ਟ੍ਰੇਜ਼ ਵਗੈਰਾ ਆ ਗਿਆ ਇਪਾਪ ਕਰਨ ਵਾਲੇ ਵੀ ਮਿਲਦੇ ਐ ਤੇ ਜੇ ਫੀਲਿੰਗ ਲੈਣੀਆਂ ਨੇ ਵੀ ਘਰੇ ਬਣਾ ਕੇ ਇਹਨਾਂ ਦੇ ਵਿੱਚ ਪਾ ਕੇ ਖਾਓ ਇਹ ਡਸਪੀਨ ਆ ਗਏ ਟੋکریاں ਆ ਗਈਆਂ ਇਹ ਹੈਂਗਰ ਇਧਰ ਫੇਰੇ ਲੱ ਪੇ ਇਹ ਵੀ ਕੁਝ ਹੈਗਾ ਇਹ ਲੋ ਹੈਂਕੀ सब कुछ जो तीस देखना चाहते लेना चाहते हैं सब कुछ इत है, है ये भी थोड़ा कॉस्टली जरूर है। इधर गलब्स आ मतलब रसोई का समान इस कबर ने जी अपने पाँच रुपए तो आता इतने मतलब ये दो डॉलर का हिसाब ला लो भी दो डॉलर कि बन रहा है ਜੋ ਜਪਾ ਗਈ ਜਾਂਦਾ ਗਈ ਜਾਂਦਾ ਕਹਿੰਦਾ ਕੇਕ ਖਾਣਾ ਕੇਕ ਖਾਣਾ ਤੋਂ ਕੱਪ ਹੈਗਾ ਨਾ ਤੇ ਕਿੱਕ ਬਣਾਉਣ ਲਈ ਨੇ ਆਹ ਮੈਂ ਬਾਦੂ ਹੈ ਆਇਆ ਬਾਦੂ ਇੱਕ ਨਹੀਂ ਹੈ ਬਹੁਤ ਹਨ ਚਲੋ ਦੇਖੋ ਤੇ ਕਿੰਨੇ ਦਾ ਹੈ ਇਕੜਾ ਕਰ ਬੰਦਿਆ ਲਗਾਉਤਾ ਜੀ ਕਿਆ ਲਿਆ ਆ ਲਿਆ ਜੀ ਇਹਦੇ ਵਿੱਚ ਨਾ ਜਿਹੜੇ ਕੱਪ ਕੇਕ ਬਣਦੇ ਹੁੰਦੇ ਆ ਉਹ ਲਿਆ ਔਰ ਕਿੰਨੇ ਦਾ ਜੀ ਇਹ 1.5 ڈالر ਦਾ 1.5 ڈالر ਦਾ ਹੋ ਗਿਆ 100 ਰੁਪਏ ਦਾ ਹੋ ਗਿਆ ਹੁਣ ਦੇਖਦੇ ਆ ਕਿੰਨੇ ਵਰ ਕੱਪ ਬਣਦੇ ਆ ਕਿੰਨੇ ਕ ਜੱਪ ਜਾਂਦਾ ਜਦ ਬਣਾਉਂਗੇ ਜਦ ਦਿਖਾਵਾਂਗੇ ਹੋਏ ਕੀ ਕਹਿੰਦੇ ਹੂੰ ਗਾਰਾ ਵੇਜਾ ਦਾ ਜਿਹੜਾ ਹੁੰਦਾ ਪਲਾਸਟਿਕ ਉਹੋ ਉਹ ਚ ਕਹਿ ਲੈਣਾ ਨਿਵਾਪੇ ਨਿਵਾਪੇ ਅੱਛਾ ਆ ਕੈਂਚੀ ਦਾ ਰੇਟ ਦੇਖਿਓ ਜਿਹੜਾ ਗਿਆ ਹੈ ਕੈਂਚੀ ਕਿੱਥੇ ਹੈ ਉੱਪਰ ਲਿਖਿਆ ਉਹਨੇ ਪਾ 2 ਡਾਲਰ ਕਿਤੇ ਹਾਂ 2 ਡਾਲਰ ਦੀ ਆ ਜੀ ਇਹ ਤਾਂ ਠੀਕ ਹੈ ਆਪਣੀ ਮਤਲਬ 75 ਦੀ 3 ਡਾਲਰ ਦੀ ਲਾ ਲਓ 180 ਰੁਪਏ ਦੀ ਹੋ ਗਈ ਅਪਣੇ ਨੂੰ ਨਹੀਂ ਮਿਲਦੀ 180 90 ਦੀ ਆਪਣੇ ਕਿੰਨੇ ਕਿ ਦੀ ਮਿਲਦੀ ਹੈ ਜੀ ਇਹ ਲੈ ਕੇ ਆਂਦੀ ਹੋੜੇ 50 ਆਪਣੇ 100 ਰੁਪਏ ਦੀ ਮਿਲ ਜਾਂਦੀ ਹੈ ਤੇ ਬਸ ਸੋਏ ਬੱਚਿਆਂ ਵਾਲੀ ਲਾਈਨ ਆ ਗਈ ਜਿੱਥੇ بیسਬਾਲ ਜਾਂ ਹੋਰ ਖਿਡੌਣੇ ਨੇ ਬੱਚਿਆਂ ਦੇ ਉਹ ਇੱਥੇ ਮਿਲਦੇ ਨੇ देखी जा रहे हैं भी जो कुछ लेना है हजे तक अभी डेढ़ डेढ़ डॉलर का वो ले लिया आ लो रैकेट चिड़ी देखो कि बड़ी चिड़ी बहुत छोटी यार यदि आ देखो गलास अलग अलग तरह के ए ਡੌਗਸ ਵਾਸਤੇ ਖਾਣ ਪੀਣ ਦਾ ਸਾਮਾਨ ਤੇ ਛੋਟੇ ਛੋਟੇ ਸ਼ੂਜ਼ ਛੋਟੇ ਛੋਟੇ ਬੱਚਿਆਂ ਦੇ ਨਿਊ ਬੌਰਨ ਬੇਬੀਜ਼ ਲਈ ਕੈਪ ਹੈਗੀਆਂ ਨੇ ਕੈਨੇਡਾ ਵਾਲੀਆਂ ਆ ਕੈਨੇਡਾ ਦੇ ਲੱਕੜ ਦੇ ਉਹ ਵੀ ਹੈਗੇ ਆ ਸੇਫਟੀ ਇਕਵਿਪਮੈਂਟਸ ਕਹਿੰਦੇ ਤੁਹਾਡੇ ਲੱਗਦੀ ਹੈ ਲੈ ਲਈ ਦੇ ਇੱਕ ਐਪ ਹੈ ਜੀ ਜਿਹਨੂੰ ਪਾ ਕੇ ਫੀਲਿੰਗ ਲੈ ਸਕਦੇ ਤੁਸੀਂ ਗੋਰਿਆਂ ਵਾਲੀ ਨਹੀਂ ਚੱਲੇ ਆ ਚੱਪਲਾਂ ਕੈਨੇਡਾ ਦੀਆਂ ਦੇਖੋ ਮੈਪ ਬਣਾਇਆ ਪਿਆ ਇਹਨਾਂ ਨੇ ਇਹ ਪਲਾਇਰਸ ਵਗੈਰਾ ਆਪਣਾ ਟੂਲ ਜਿਹੜੇ ਹੁੰਦੇ ਨੇ ਠੀਕ ਹੈ ਜੀ

ढाई डॉलर का पैकेट है ओरियो इतने अपने मिलते हैं बच्चे अपने ओरियो खो ओके खेद हैं चिप्स अनाए वगैरह बिस्किट कुकीज़ ठीक है जी सारा कुछ हैगा है। देखी चलो बस ये बर्बन भी है, है। बॉरबन बिस्कोल्टा लिया कुछ नहीं लिया ਨੀਂਦ ਆਉਂਦੀ ਹੈ ਜੇ ਤਾਂ ਹੈ ਵੈਕਰਦ ਵੀ ਆ ਗਏ ਕਿੰਨੇ ਦੇ ਆਏ 2.5 ਡਾਲਰ ਦੇ ਆਪਣੇ ਕੋਲ 75 ਰੁਪਏ ਦਾ ਮਿਲਦਾ ਹਨ ਚਲੋ ਜੀ ਅਕੇ ਲਓ ਜੀ ਹੋਰ ਕੁਝ ਇਸ ਤਰ੍ਹਾਂ ਦੇ ਬਲੌਗ ਲੈ ਕੇ ਫੇਰ ਤੁਹਾਡੇ ਨਾਲ ਰੂਬਰੂ ਹੋਵਾਂਗੇ ਤਦ ਤੱਕ ਦਿਓ ਇਜਾਜ਼ਤ ਸ਼ੇਅਰ ਵੱਤ ਵੱਤ ਜ਼ਰੂਰ ਕਰਦੇਆ ਕਰੋ